ਪੰਜਾਬ ਦੇ ਵਿੱਚ ਪਟਵਾਰੀ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਆਮੋ ਸਾਹਮਣੇ ਵੀ ਨਜ਼ਰ ਆ ਰਹੇ ਨੇ।
ਦੇਖੋ, ਗੱਲ ਇਹ ਕਿ ਪਟਵਾਰੀਆਂ ਨੇ ਇਹ ਵੱਡਾ ਇੱਕ ਸੰਘਰਸ਼ ਜਿਹੜਾ ਵਿੱਢਿਆ ਹੋਇਆ ਕਿ ਅਸੀਂ ਵਾਧੂ ਕੰਮ ਨਹੀਂ ਕਰਨਾ।
ਜੀ। ਨਹੀਂ ਕਰਨਾ।
ਹੁਣ ਹੱਡ ਹਰਾਮੀਆਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਐਸੇ ਮਹਿਕਮਿਆਂ ਦੇ ਵਿੱਚ ਬੰਦੇ ਬੈਠੇ ਆ ਕਿ ਜਿਹੜੇ ਤਨਖਾਹਾਂ ਲੈਣੀਆਂ ਚਾਹੁੰਦੇ, ਕੰਮ ਨਹੀਂ ਕਰਨਾ ਚਾਹੁੰਦੇ।
ਹੂੰ। ਨਹੀਂ ਚਾਹੁੰਦੇ। ਪਟਵਾਰੀ ਬਲਕਾਰ ਸਿੰਘ ਦੀ ਗ੍ਰਿਫਤਾਰੀ ਜਿਹੜੀ ਹੋਈ ਹੋਈ ਹੈ, ਉਸ ਮਾਮਲੇ ਬਾਰੇ ਤੁਸੀਂ ਕੀ ਕਹੋਗੇ? ਹੂੰ।
ਜਿੰਨੀ ਕੁ ਆਮਦਨ ਹੋਵੇ ਉਸ ਆਮਦਨ ਨਾਲੋਂ ਵਧੇਰੇ ਇਸ ਬਲਕਾਰ ਸਿੰਘ ਪਟਵਾਰੀ ਦੀ ਜ਼ਮੀਨ ਜਾਇਦਾਦ ਆ।
ਜੀ।
ਵੀ ਵੀਹ ਪੱਚੀ ਹਜ਼ਾਰ ਤੋਂ ਤੁਸੀਂ ਸ਼ੁਰੂ ਹੋਏ ਹੋਵੋਗੇ ਤੇ ਅੱਜ ਤੁਸੀਂ ਲੱਖਾਂ ਕਰੋੜਾਂ ਦੀ ਆਮਦਨ ਬਣਾ ਕੇ ਦਿਖਾ ਕੇ ਹੁਣ ਤੁਸੀਂ ਜ਼ਮੀਨਾਂ ਜਾਇਦਾਦਾਂ ਖਰੀਦੀ ਬੈਠੇ ਹੋ।
ਜੀ।
ਦਾਲ ਦੇ ਵਿੱਚ ਕਿਤੇ ਕਾਲਾ ਤਾਂ ਮੰਨਿਆ, ਪਰ ਇੱਥੇ ਤਾਂ ਦਾਲ ਹੀ ਕਾਲੀ ਹੈ।
ਬਿਲਕੁਲ।
ਜੇਕਰ ਤੁਸੀਂ ਪੰਚਾਇਤਾਂ ਮਰਜ ਕਰ ਰਹੇ ਹੋ, ਜਿੱਥੇ ਬਹੁਤ ਵੱਡੀਆਂ ਪੰਚਾਇਤਾਂ ਨੇ, ਵੱਡੀਆਂ ਵੱਡੀਆਂ ਪੰਚਾਇਤਾਂ, ਉੱਥੇ ਪੰਚਾਇਤਾਂ ਨੂੰ ਦੋ ਵੀ ਤਾਂ ਕੀਤਾ ਜਾ ਸਕਦਾ।
ਹੂੰ। ਜੀ। ਅੱਛਾ, ਪਰ ਹੁਣ ਜਿੱਦਾਂ ਇਹ ਮਰਜ ਕਰ ਵੀ ਦਿੰਦੇ ਨੇ ਛੋਟੀਆਂ ਪੰਚਾਇਤਾਂ ਨੂੰ, ਤਾਂ ਫਿਰ ਇਹਦਾ ਸਰਕਾਰ ਨੂੰ ਕੀ ਫਾਇਦਾ ਹੋਊਗਾ?
ਸਾਹਮਣੇ ਤੁਸੀਂ ਤਿੰਨਾਂ ਪਿੰਡਾਂ ਨੂੰ ਗ੍ਰਾਂਟ ਦੇਣੀ, ਸਾਹਮਣੇ ਇੱਕ ਪਿੰਡ ਨੂੰ ਗ੍ਰਾਂਟ ਦੇ ਦੇਣੀ, ਔਰ ਸਾਰੀ ਜਿਹੜੀ ਉਹਦੀ ਅੱਖ ਰੱਖੀ ਜਾਊਗੀ, ਸਰਕਾਰੀ ਤੌਰ ਤੇ ਮੋਨੀਟਰਿੰਗ ਹੋਊਗੀ।
ਹੂੰ।
ਸਾਹਮਣੇ ਤਿੰਨਾਂ ਪਿੰਡਾਂ ਤੇ ਕਰਨੀ, ਸਾਹਮਣੇ ਇੱਕ ਪਿੰਡ ਤੇ ਕਰਨੀ।
ਠੀਕ ਹੈ।
ਇੱਕ ਸਰਕਾਰ ਦਾ ਵੀ ਕੰਮ ਸੁਖਾਲਾ, ਅਕਾਊਂਟ ਸਾਹਮਣੇ ਵੀ ਸੌਖੇ ਔਰ ਦੂਸਰਾ ਲੋਕ ਸਾਹਮਣੇ ਵੀ ਸੌਖੇ।
ਤਾਂ ਕੀ ਉਹਨਾਂ ਨੂੰ ਗ੍ਰਾਂਟਾਂ ਨਹੀਂ ਸੀ ਮਿਲਦੀਆਂ ਜਾਂ ਫਿਰ ਪੂਰੇ ਤਰੀਕੇ ਦੇ ਨਾਲ ਡਿਵੈਲਪਮੈਂਟ ਨਹੀਂ ਸੀ ਹੁੰਦੀ ਪਿੰਡ ਦੀ?
ਮਿਲਦੀਆਂ ਸੀਗੀਆਂ ਗ੍ਰਾਂਟਾਂ।
ਜੀ।
ਗ੍ਰਾਂਟਾਂ ਜ਼ਿਆਦਾ ਲੈਣ ਦੇ ਚੱਕਰ ਵਿੱਚ ਹੀ ਤਾਂ ਪੰਚਾਇਤਾਂ ਬਣਾਈਆਂ ਗਈਆਂ ਸੀਗੀਆਂ।
ਪੰਜਾਬ ਦੇ ਵਿੱਚ ਜੋਗੀ ਜੀ ਵਿਧਾਨ ਸਭਾ ਪ੍ਰੀਸ਼ਦ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਇਹ ਇੱਕ ਵੱਡੀ ਚੋਰ ਮੋਹਰੀ ਆ। ਉਹ ਜਿਵੇਂ ਰਾਜ ਸਭਾ ਦੇ ਵਿੱਚ ਚੋਰ ਮੋਹਰੀ ਰੱਖੀ ਗਈ ਆ ਕਿ ਜਿਹੜਾ ਐਮਪੀ ਨਹੀਂ ਬਣਦਾ, ਜਿਹਨੂੰ ਲੋਕ ਨਕਾਰ ਦਿੰਦੇ ਆ, ਜਿਹਨੂੰ ਲੋਕ ਸਵੀਕਾਰ ਨਹੀਂ ਕਰਦੇ, ਜਿਹੜੇ ਲੋਕ ਵੋਟਾਂ 'ਚ ਨਹੀਂ ਜਿੱਤਦੇ, ਉਹਨਾਂ ਨੂੰ ਬਾਇਆ ਰਾਜ ਸਭਾ ਲਿਆ ਕੇ ਮੰਤਰੀ ਮੰਡਲ ਦੇ ਵਿੱਚ ਬਿਠਾ ਦਿਓ।
ਜੀ। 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 ਹੂੰ।
ਡਾਕਟਰ ਮਨਮੋਹਨ ਸਿੰਘ ਵੀ ਰਾਜ ਸਭਾ ਦੇ ਮੈਂਬਰ ਰਹੇ ਆ, ਅਰੁਣ ਜੇਤਲੀ ਹੁਣੀ ਰਾਜ ਸਭਾ ਦੇ ਮੈਂਬਰ ਰਹੇ ਆ, ਜਸਵੰਤ ਸਿੰਘ ਬੀਜੇਪੀ ਦੇ ਰਾਜ ਸਭਾ ਦੇ ਮੈਂਬਰ ਰਹੇ ਆ, ਉਹ ਜਸਵੰਤ ਸਿਨਹਾ ਉਹ ਜਿਹੜੇ ਆ ਉਹ ਮੈਂਬਰ ਰਾਜ ਸਭਾ ਦੇ ਰਹੇ ਆ ਔਰ ਬਾਇਆ ਰਾਜ ਸਭਾ ਜਿਹੜਾ ਉਹ ਆਉਂਦੇ ਰਹੇ ਆ।
ਹੂੰ। ਹੂੰ। ਜੀ। ਜੀ। ਹੂੰ ਹੂੰ।
ਸਰਕਾਰ ਨੂੰ ਇਹ ਵੀ ਤਾਂ ਦੇਖਣਾ ਪਏਗਾ ਕਿ ਲੋਕਾਂ ਦੇ ਉੱਪਰ ਬੋਝ ਕਿੰਨਾ ਪੈਣਾ, ਲੋਕਾਂ ਦਾ ਪੈਸਾ ਜਿਹੜਾ, ਟੈਕਸਾਂ ਦਾ ਪੈਸਾ ਜਿਹੜਾ ਉਹ ਉਹ ਕਿੱਥੇ ਜਾਊਗਾ, ਕੀ ਉਹ ਤੁਹਾਡੇ ਸਾਰੇ ਬੰਦਿਆਂ ਦੀ ਐਡਜਸਟਮੈਂਟ ਤੇ ਲੱਗੂਗਾ?
ਜੀ। ਕਿੱਥੇ ਜਾਊਗਾ, ਬਿਲਕੁਲ। ਗਿੱਦੜਬਾਹਾ ਦੇ ਵਿੱਚ ਬੀਡੀਪੀਓ ਦਾ ਵੱਡਾ ਘੁਟਾਲਾ ਸਾਹਮਣੇ ਆਇਆ ਹੈ।
ਇਸ ਬੀਡੀਓ ਸਾਹਿਬ ਨੇ ਚਾਰ ਸੌ ਰੁਪਏ ਦੀ ਇੱਕ ਇੱਟ ਦਾ ਖਰਚਾ ਪਾਇਆ, ਸੀਮੈਂਟ ਦੀ ਬੋਰੀ ਇਹਨੇ ਪੈਂਤੀ ਸੌ ਰੁਪਏ ਦੀ ਲਾਤੀ। ਔਰ ਉਹ ਇੱਥੇ ਹੀ ਬਸ ਨਹੀਂ, ਜਿਹੜੇ ਇੱਕ ਸਕਿਲਡ ਵਰਕਰ ਲਏ ਜਾਂਦੇ ਆ ਉਹ ਤਿੰਨ ਸੌ ਪੈਂਹਠ ਦਿਨ ਜੇਕਰ ਕੰਮ ਕਰਦੇ ਸਾਲ ਦੇ ਵਿੱਚ, ਇਸ ਬੰਦੇ ਨੇ ਗਿਆਰਾਂ ਸੌ ਦਿਹਾੜੀਆਂ ਪਾਈਆਂ ਕਿ ਤਿੰਨ ਸੌ ਪੈਂਹਠ ਦਿਨਾਂ ਦੀ ਜਗ੍ਹਾ ਗਿਆਰਾਂ ਸੌ ਬੰਦਿਆਂ ਦੀਆਂ ਦਿਹਾੜੀਆਂ ਪਾ ਗਿਆ।
ਜੀ। ਹੂੰ। ਗਿਆਰਾਂ ਸੌ।
ਤਿੰਨ ਸੌ ਪੈਂਹਠ ਵਾਲੇ ਨੂੰ ਤਾਂ ਪੈਸੇ ਪਤਾ ਨਹੀਂ ਮਿਲੇ ਕਿ ਨਹੀਂ ਮਿਲੇ, ਪਰ ਇਹਦੀ ਜੇਬ ਦੇ ਵਿੱਚ ਗਿਆਰਾਂ ਸੌ ਬੰਦਿਆਂ ਦੀਆਂ ਦਿਹਾੜੀਆਂ ਪੈ ਗਈਆਂ।
ਬਿਲਕੁਲ।
ਹੁਣ ਸਮਝ ਨਹੀਂ ਆਉਂਦੀ ਕਿ ਸਰਕਾਰ ਜਿਹੜੀ ਆ ਬਿੱਲ ਪਾਸ ਕਰਦੀ ਆ, ਗ੍ਰਾਂਟਾਂ ਭੇਜਦੀ ਆ, ਉਹ ਅੰਨੀ ਬੋਲੀ ਗੂੰਗੀ ਕਾਣੀ ਕਿਉਂ ਬੈਠੀ ਹੈ?
ਹੂੰ। ਬਿਲਕੁਲ।
ਕਿ ਉੱਪਰ ਤੱਕ ਹਿੱਸਾ ਜਾਂਦਾ ਤਾਂ ਨਹੀਂ ਇਸ ਬੀਡੀਪੀਓ ਨੂੰ ਪੁੱਛਿਆ ਕਿ ਭਾਈ ਤੂੰ ਕਿਹੜੀ ਸੋਨੇ ਦੀ ਇੱਟ ਲਾਤੀ ਗਲੀਆਂ ਦੇ ਵਿੱਚ, ਤੂੰ ਦੱਸ ਸਾਨੂੰ ਸੀਮੈਂਟ ਕਿਹੜਾ ਤੂੰ ਲਿਆਂਦਾ ਐਡਾ ਅਮਰੀਕਾ ਦੇ ਵਿੱਚੋਂ ਵਾਈਟ ਸੀਮੈਂਟ ਲਾਤਾ।
ਤਾਂ ਬਿਲਕੁਲ। ਜੀ। ਹੂੰ।
ਇੱਥੇ ਹਰਸ਼ਦ ਮਹਿਤਾ ਕਿੱਥੇ ਗਿਆ, ਇੱਥੇ ਵਿਜੇ ਮਾਲਿਆ ਕਿੱਥੇ ਗਿਆ, ਇੱਥੇ ਨੀਰਵ ਮੋਦੀ ਕਿੱਥੇ ਗਿਆ?
ਕਿੱਥੇ ਗਿਆ, ਬਿਲਕੁਲ। ਹੂੰ।
ਇੱਥੇ ਵੱਡੇ ਵੱਡੇ ਲੋਕ ਪੈਸੇ ਲੈ ਕੇ ਸਾਡੇ ਦੇਸ਼ ਨੂੰ ਲੁੱਟ-ਪੁੱਟ ਕੇ ਬਾਹਰ ਐਸ਼ਾਂ ਕਰਦੇ ਫਿਰਦੇ ਆ, ਔਰ ਇੱਧਰ ਜੇ ਕਿਸੇ ਨੇ ਵਿਚਾਰੇ ਨੇ ਕਿਤੇ ਕੋਆਪਰੇਟਿਵ ਸੁਸਾਇਟੀ ਦਾ ਦਸ ਵੀਹ ਹਜ਼ਾਰ ਦਾ ਕਰਜ਼ਾ ਦੇਣਾ, ਉਹ ਫਾਹੇ ਲੈਣ ਨੂੰ ਫਿਰਦਾ।
ਹੂੰ। ਹੂੰ। ਬਿਲਕੁਲ।
ਇੰਜ ਲੱਗਦਾ ਕਿ ਜਿਵੇਂ ਸਾਰੇ ਹੇਠਾਂ ਤੋਂ ਲੈ ਕੇ ਉੱਪਰ ਤੱਕ ਮਿਲੇ ਹੋਏ ਆ, ਮਿਲੀ ਭੁਗਤ ਤੋਂ ਬਿਨਾਂ ਇੱਕ ਇੱਟ ਜਿਹੜੀ ਆ ਉਹ ਚਾਰ ਸੌ ਰੁਪਏ 'ਚ ਵਿਕ ਨਹੀਂ ਸਕਦੀ।
ਹੂੰ, ਬਿਲਕੁਲ। ਹੂੰ। ਨਹੀਂ, ਬਿਲਕੁਲ। ਤੁਸੀਂ ਜੁੜ ਚੁੱਕੇ ਹੋ Live Punjabi Tv ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਪ੍ਰੋਗਰਾਮ ਸਰਗੋਸ਼ੀਆਂ ਦੇ ਵਿੱਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਸਰਕਾਰ ਦੇ ਵੱਲੋਂ ਜੋ ਪੰਚਾਇਤਾਂ ਨੂੰ ਲੈ ਕੇ ਨਵਾਂ ਫੈਸਲਾ ਲੈਣ ਤੇ ਵਿਚਾਰ ਕੀਤਾ ਜਾ ਰਿਹਾ ਹੈ, ਤੇ ਨਾਲ ਹੀ ਗੱਲ ਕਰਾਂਗੇ ਗਿੱਦੜਬਾਹਾ ਦੇ ਵਿੱਚ ਬੀਡੀਪੀਓ ਦਾ ਵੱਡਾ ਘੁਟਾਲਾ ਜੋ ਸਾਹਮਣੇ ਆਇਆ ਹੈ। ਇਸ ਦੇ ਨਾਲ ਹੀ ਇਸ ਬਾਰੇ ਵੀ ਗੱਲ ਕਰਾਂਗੇ ਕਿ ਕਿਸ ਤਰੀਕੇ ਹੁਣ ਪੰਜਾਬ ਦੇ ਵਿੱਚ ਵੀ ਵਿਧਾਨ ਸਭਾ ਪ੍ਰੀਸ਼ਦ ਬਣਾਉਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੁਝ ਹੋਰ ਵੀ ਖਾਸ ਮੁੱਦੇ ਅਸੀਂ ਵਿਚਾਰਾਂਗੇ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਹੈ ਨਾ ਜੀ।
ਜੀ, ਤਾਂ ਪੰਜਾਬ ਦੀ ਸਥਿਤੀ ਤੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ।
ਜੀ
ਪੰਜਾਬ ਦੇ ਵਿੱਚ ਪਟਵਾਰੀ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਆਮੋ ਸਾਹਮਣੇ ਵੀ ਨਜ਼ਰ ਆ ਰਹੇ ਨੇ।
ਜੀ
ਲਗਾਤਾਰ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪਟਵਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੀ ਬਿਆਨਬਾਜ਼ੀਆਂ ਦਾ ਜਵਾਬ ਦਿੱਤਾ ਜਾ ਰਿਹਾ ਹੈ।
ਜੀ
ਹੁਣ ਇੱਕ ਪਾਸੇ ਜਿੱਥੇ ਪਟਵਾਰੀਆਂ ਦੇ ਵੱਲੋਂ ਹੜਤਾਲ ਦੀ ਗੱਲ ਕਹੀ ਗਈ ਸੀ, ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਅਸਾਮੀਆਂ ਜਿਹੜੀਆਂ ਨੇ ਖਾਲੀ ਪਈਆਂ ਉਹ ਭਰ ਦਿਓ। ਹੁਣ ਕੁਝ ਅਸਾਮੀਆਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਭਰ ਦਿੱਤੀਆਂ ਨੇ। ਦੂਜੇ ਪਾਸੇ ਹੁਣ ਜੇਕਰ ਗੱਲ ਕਰੀਏ ਤਾਂ ਪਟਵਾਰੀ ਬਲਕਾਰ ਸਿੰਘ ਦੀ ਗ੍ਰਿਫਤਾਰੀ ਜਿਹੜੀ ਹੋਈ ਹੋਈ ਹੈ, ਉਸ ਮਾਮਲੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਗੱਲ ਇਹ ਕਿ ਪਟਵਾਰੀਆਂ ਨੇ ਇਹ ਵੱਡਾ ਇੱਕ ਸੰਘਰਸ਼ ਜਿਹੜਾ ਵਿੱਢਿਆ ਹੋਇਆ ਕਿ ਅਸੀਂ ਵਾਧੂ ਕੰਮ ਨਹੀਂ ਕਰਨਾ।
ਜੀ, ਨਹੀਂ ਕਰਨਾ।
ਠੀਕ ਹੈ, ਵਾਧੂ ਕੰਮ ਦੇਣਾ ਵੀ ਨਹੀਂ ਚਾਹੀਦਾ, ਸਰਕਾਰ ਦਾ ਫਰਜ਼ ਬਣਦਾ ਹੈ ਕਿ ਭਾਈ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਉਹਨਾਂ ਨੂੰ ਭਰਿਆ ਜਾਵੇ, ਕਿ ਜਿੰਨਾ ਵੀ ਕੰਮ ਹੈਗਾ, ਜੇਕਰ ਕੰਮ ਜ਼ਿਆਦਾ ਵੱਧ ਜਾਊਗਾ ਤੇ ਕੰਮ ਕੋਈ ਕਰ ਨਹੀਂ ਸਕਦਾ।
ਹੂੰ, ਬਿਲਕੁਲ। ਭਰਿਆ ਜਾਵੇ। ਹੂੰ, ਨਹੀਂ ਕਰ ਸਕਦਾ।
ਇੱਥੇ ਮੈਨੇਜਮੈਂਟ ਦਾ ਇੱਕ ਸਿਧਾਂਤ ਹੈ, ਸਪੈਨ ਆਫ ਕੰਟਰੋਲ।
ਜੀ।
ਜੇਕਰ ਉਹ ਤੁਸੀਂ ਕਿਸੇ ਵਿਅਕਤੀ ਨੂੰ ਘੱਟ ਕੰਮ ਦਿੰਦੇ ਹੋ ਤਾਂ ਵੀ ਉਹਦੇ ਲਈ ਨੁਕਸਾਨਦੇਹ ਹੈ, ਜੇਕਰ ਵੱਧ ਦਿੰਦੇ ਹੋ ਨੁਕਸਾਨਦੇਹ ਤਾਂ ਵੀ ਹੈਗਾ।
ਜੀ। ਬਿਲਕੁਲ। ਜੀ।
ਜਿੰਨੀ ਕਿਸੇ ਦੀ ਕਾਬਲੀਅਤ ਹੈ ਓਨਾ ਉਹ ਤੋਂ ਕੰਮ ਲਓ।
ਜੀ।
ਠੀਕ ਹੈ, ਕਈ ਹੱਡ ਹਰਾਮੀ ਹੁੰਦੇ ਆ।
ਬਿਲਕੁਲ।
ਹੁਣ ਹੱਡ ਹਰਾਮੀਆਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਐਸੇ ਮਹਿਕਮਿਆਂ ਦੇ ਵਿੱਚ ਬੰਦੇ ਬੈਠੇ ਆ ਕਿ ਜਿਹੜੇ ਤਨਖਾਹਾਂ ਲੈਣੀਆਂ ਚਾਹੁੰਦੇ, ਕੰਮ ਨਹੀਂ ਕਰਨਾ ਚਾਹੁੰਦੇ, ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਐਸੇ ਪਟਵਾਰੀ ਵੀ ਹੋਣਗੇ ਕਿ ਜਿਹੜੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਆ, ਪਰ ਕਈ ਕਾਲੀਆਂ ਭੇਡਾਂ ਵੀ ਹੈਗੀਆਂ ਜਿਹੜੀਆਂ ਕਿ ਹਰ ਮਹਿਕਮੇ ਦੇ ਵਿੱਚ ਹੁੰਦੀਆਂ।
ਹੂੰ। ਨਹੀਂ ਚਾਹੁੰਦੇ, ਬਿਲਕੁਲ। ਜੀ। ਜੀ।
ਹੁਣ ਜੇਕਰ ਬਲਕਾਰ ਸਿੰਘ ਦੀ ਗੱਲ ਕਰਦੇ ਹਾਂ, ਬਲਕਾਰ ਸਿੰਘ ਨੂੰ ਵਿਜੀਲੈਂਸ ਬਿਊਰੋ ਵੱਲੋਂ ਇਸ ਕਰਕੇ ਫੜਿਆ ਗਿਆ ਕਿਉਂਕਿ ਉਹਦੀ ਜਾਇਦਾਦ ਆਮਦਨ ਦੇ ਨਾਲੋਂ ਵੱਧ ਆ।
ਹੂੰ।
ਉਹ ਬੰਦਾ ਜੇਕਰ ਦੇਖਿਆ ਜਾਵੇ ਤੇ ਚੁਰੰਜਾ ਥਾਵਾਂ ਤੇ ਪਚਵੰਜਾ ਏਕੜ ਜ਼ਮੀਨ ਬਣਾਈ ਬੈਠਾ ਹੈ।
ਜੀ।
ਔਰ ਏਡੀ ਵੱਡੀ ਜ਼ਮੀਨ ਦੀ ਉਹ ਜਿਹੜਾ ਸਾਮਰਾਜ ਉਹਨੇ ਕਾਇਮ ਕੀਤਾ, ਪਟਿਆਲੇ ਦੀ ਇੱਕ ਪੌਸ਼ ਆਫੀਸਰ ਕਲੋਨੀ ਆ, ਉਹਦੇ ਵਿੱਚ ਉਹਦੇ ਕੋਲ ਆ ਰਿਹਾਇਸ਼ੀ ਵੀ ਪਲਾਟ ਹੈਗਾ ਤੇ ਕਮਰਸ਼ੀਅਲ ਪਲਾਟ ਵੀ ਹੈਗਾ।
ਜੀ। ਜੀ।
ਆਪਣੀ ਗੱਡੀ ਦੇ ਵਿੱਚ ਹੀ ਸਾਰੇ ਕਾਗਜ਼ ਪੱਤਰ ਰੱਖਦਾ ਹੁੰਦਾ ਸੀ ਕਿ ਕੋਈ ਪਤਾ ਨਹੀਂ ਕਦੋਂ ਕਿਹੜੀ ਰਜਿਸਟਰੀ ਕਰਾਉਣੀ ਪੈ ਜਾਵੇ।
ਹੂੰ। ਬਿਲਕੁਲ।
ਹੁਣ ਆਮ ਤੌਰ ਤੇ ਅਸੀਂ ਆਪਣੇ ਘਰਾਂ ਵੱਲ ਨਜ਼ਰ ਮਾਰ ਲਈਏ, ਸਾਡੇ ਕੋਲ ਕਿੰਨਾ ਕੁ ਪੈਸਾ ਹੁੰਦਾ, ਕਿੰਨੀਆਂ ਕੁ ਅਸੀਂ ਜਾਇਦਾਦਾਂ ਖਰੀਦ ਲੈਂਦੇ ਹਾਂ।
ਹੂੰ। ਹੂੰ।
ਜਿੰਨੀ ਕੁ ਆਮਦਨ ਹੋਵੇ ਉਸ ਆਮਦਨ ਨਾਲੋਂ ਵਧੇਰੇ ਇਸ ਬਲਕਾਰ ਸਿੰਘ ਪਟਵਾਰੀ ਦੀ ਜ਼ਮੀਨ ਜਾਇਦਾਦ ਆ।
ਜੀ।
ਹੁਣ ਜੇ ਦੇਖਿਆ ਜਾਵੇ ਤੇਤੀ ਜ਼ਮੀਨ ਜਾਇਦਾਦਾਂ ਜਿਹੜੀਆਂ ਹੈਗੀਆਂ ਉਹ ਇਹਦੇ ਨਾਮ ਦੇ ਉੱਪਰ ਆ।
ਹੂੰ।
ਹੁਣ ਇਹ ਸਰਕਾਰ ਨੇ ਫੜ ਲਿਆ, ਵਿਜੀਲੈਂਸ ਨੇ ਫੜ ਲਿਆ।
ਹੂੰ।
ਹੁਣ ਜਦੋਂ ਵਿਜੀਲੈਂਸ ਨੇ ਫੜ ਲਿਆ ਤੇ ਹੁਣ ਇਹ ਰੌਲਾ ਪੈ ਰਿਹਾ ਪਟਵਾਰੀਆਂ ਦੇ ਵਿੱਚ, ਹੋ ਹੱਲਾ ਹੋ ਗਿਆ ਕਿ ਹਾਏ ਹਾਏ ਹੁਣ ਇਹ ਮੂੰਹ ਸਾਡੇ ਵੱਲ ਨੂੰ ਕਰ ਲਿਆ। ਪਹਿਲਾਂ ਇਹ ਵਿਜੀਲੈਂਸ ਨੇ ਮੂੰਹ ਐਮਐਲਏ ਜਿਹੜੇ ਸਾਬਕਾ ਸੀਗੇ ਜਾਂ ਕੋਈ ਕਰਪਟ ਲੀਡਰ ਸੀਗੇ ਉਹਨਾਂ ਵੱਲ ਨੂੰ ਕੀਤਾ ਸੀ, ਹੁਣ ਇਹਨਾਂ ਨੇ ਮੂੰਹ ਪਟਵਾਰੀਆਂ ਵੱਲ ਨੂੰ ਕਰ ਲਿਆ।
ਹੂੰ। ਜੀ।
ਕਾਰਨ ਇਹ ਕਿ ਜਿਹੜਾ ਬੰਦਾ ਭ੍ਰਿਸ਼ਟ ਹੋਊਗਾ ਉਹਨੂੰ ਤੇ ਡਰ ਲੱਗੂਗਾ, ਜਿਹੜਾ ਬੰਦਾ ਸਾਫ਼ ਸੁਥਰਾ ਇਮਾਨਦਾਰ ਹੈ ਉਹਨੂੰ ਡਰਨ ਦੀ ਕੀ ਲੋੜ ਹੈ।
ਹੂੰ। ਬਿਲਕੁਲ। ਬਿਲਕੁਲ।
ਤੇ ਇਸ ਕਰਕੇ ਹੁਣ ਜਿਹੜੇ ਪਟਵਾਰੀ ਜਿਹੜੇ ਕਹਿੰਦੇ ਸੀ ਕਿ ਅਸੀਂ ਤਾਂ ਕਲਮ ਛੋੜ ਹੜਤਾਲ ਤੇ ਬੈਠੇ ਆ, ਮੁੱਖ ਮੰਤਰੀ ਸਾਹਿਬ ਨੇ ਖਾਸ ਤੌਰ ਤੇ ਇੱਕ ਘੁਰਕੀ ਮਾਰ ਦਿੱਤੀ ਸੀ ਕਿ ਤੁਸੀਂ ਛੱਡ ਦਿਓ ਕਲਮ, ਫਿਰ ਦੇਖਾਂਗੇ ਸਾਡੇ ਕੋਲ ਵੀ ਅਸੀਂ ਕਿਹਨੂੰ ਕਲਮ ਫੜਾਉਣੀ ਹੈ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਨੌਜਵਾਨ ਬੇਰੁਜ਼ਗਾਰ ਹੈਗੇ ਆ।
ਹੂੰ। ਜੀ। ਜੀ। ਬਿਲਕੁਲ। ਹੂੰ।
ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਰੀਆਂ ਜਿਹੜੇ ਪ੍ਰਬੰਧ ਕਰ ਲਿਆ ਕਿ ਜਿਹੜੇ ਟ੍ਰੇਨਿੰਗ ਅਧੀਨ ਨੇ ਉਹਨਾਂ ਨੂੰ ਚੜ੍ਹਾ ਦੇਣਾ ਜੌਬ ਦੇ ਉੱਪਰ, ਕੁਛ ਕੁ ਹੋਰ ਹੈਗੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦੇਣੇ ਆ ਔਰ ਉਹਨਾਂ ਨੂੰ ਫਿਰ ਸਾਲ ਡੇਢ ਸਾਲ ਬਾਅਦ ਨੌਕਰੀ ਤੇ ਚੜ੍ਹਾ ਦੇਣਗੇ।
ਜੀ। ਬਿਲਕੁਲ।
ਦੇਖੋ, ਇਹ ਬੜਾ ਵੱਡਾ ਖੱਪਾ ਜਿਹੜਾ ਪਹਿਲਾਂ ਪੂਰਾ ਨਹੀਂ ਸੀ ਹੋਇਆ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਦੇ ਵਿੱਚ ਆ।
ਹੂੰ, ਹੂੰ। ਜੀ।
ਬਾਕੀ ਜੇਕਰ ਬਲਕਾਰ ਸਿੰਘ ਵਰਗੇ ਹੋਰ ਕਈ ਪਟਵਾਰੀ ਹੋਣਗੇ, ਕਹਿੰਦੇ ਗਾਜ ਉਹਨਾਂ ਤੇ ਵੀ ਡਿੱਗਣੀ ਹੈ।
ਹੂੰ। ਬਿਲਕੁਲ। ਬਿਲਕੁਲ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਤੁਸੀਂ ਇੰਨੀ ਵੱਡੀ ਜਾਇਦਾਦ ਬਣਾ ਲੈਂਦੇ ਹੋ, ਤੇ ਜੇਕਰ ਸ਼ੁਰੂਆਤੀ ਦੌਰ ਦੇਖੀਏ ਵੀ ਦੋ ਹਜ਼ਾਰ ਦੋ ਦੇ ਵਿੱਚ ਇਹ ਬੰਦਾ ਜੁਆਇਨ ਕਰਦਾ, ਤੇ ਉਦੋਂ ਲੈ ਕੇ ਅੱਜ ਤੱਕ ਤੁਸੀਂ ਵੱਡੇ ਇੰਨੇ ਜ਼ਮੀਨ ਜਾਇਦਾਦ ਦੇ ਮਾਲਕ ਬਣ ਜਾਂਦੇ ਹੋ ਵੀ ਵੀਹ ਪੱਚੀ ਹਜ਼ਾਰ ਤੋਂ ਤੁਸੀਂ ਸ਼ੁਰੂ ਹੋਏ ਹੋਵੋਗੇ, ਤੇ ਅੱਜ ਤੁਸੀਂ ਲੱਖਾਂ ਕਰੋੜਾਂ ਦੀ ਆਮਦਨ ਬਣਾ ਕੇ ਦਿਖਾ ਕੇ ਹੁਣ ਤੁਸੀਂ ਜ਼ਮੀਨਾਂ ਜਾਇਦਾਦਾਂ ਖਰੀਦੀ ਬੈਠੇ ਹੋ।
ਹੂੰ। ਹੂੰ। ਜੀ। ਜੀ।
ਦਾਲ ਦੇ ਵਿੱਚ ਕਿਤੇ ਕਾਲਾ ਤਾਂ ਮੰਨਿਆ, ਪਰ ਇੱਥੇ ਤਾਂ ਦਾਲ ਹੀ ਕਾਲੀ ਹੈ।
ਬਿਲਕੁਲ।
ਹੁਣ ਦੇਖੋ ਆਟੇ ਦੇ ਵਿੱਚ ਲੂਣ ਤਾਂ ਗੁੰਨ ਹੋ ਜਵੇ, ਹੁਣ ਲੂਣ ਦੇ ਵਿੱਚ ਆਟਾ ਕਿਵੇਂ ਗੁੰਨ ਹੋ ਜਵੇ?
ਬਿਲਕੁਲ। ਬਿਲਕੁਲ। ਜੀ।
ਹੁਣ ਇਸ ਕਰਕੇ ਬਲਕਾਰ ਸਿੰਘ ਕਿਉਂਕਿ ਬੁਰੀ ਤਰ੍ਹਾਂ ਫਸਿਆ ਹੋਇਆ ਹੈ।
ਹੂੰ।
ਹੁਣ ਇਸ ਪਟਵਾਰੀ, ਉਹ ਕਹਿੰਦੇ ਨਹੀਂ ਹੁੰਦੇ ਕਿ ਮੁੰਡਾ ਮੇਰਾ ਰੋਵੇ ਅੰਬ ਨੂੰ ਤੂੰ ਕਾਹਦਾ ਪਟਵਾਰੀ, ਇਸ ਪਟਵਾਰੀ ਨੇ ਆਪਣੇ ਮੁੰਡੇ ਅੰਬ ਨੂੰ ਨਹੀਂ ਰੋਣ ਦਿੱਤੇ, ਅੰਬਾਂ ਦੇ ਬਾਗ ਹੀ ਲੈ ਦਿੱਤੇ ਉਹਨਾਂ ਨੂੰ।
ਹੂੰ, ਜੀ। ਬਿਲਕੁਲ, ਬਿਲਕੁਲ। ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਇਹ ਰਿਸ਼ਵਤ ਮੰਗਦੇ ਸੀ ਆਪਣੇ ਮੂੰਹੋਂ, ਜਿਸ ਨੂੰ ਇਹ ਕਹਿੰਦੇ ਸੀ ਕਿ ਵੀਹ ਹਜ਼ਾਰ ਹੁੰਦਾ ਕੀ ਹੈ, ਦਸ ਹਜ਼ਾਰ ਹੁੰਦਾ ਕੀ ਹੈ, ਤੁਸੀਂ ਦੇ ਦੋਗੇ ਤਾਂ ਤੁਹਾਨੂੰ ਫਰਕ ਕੀ ਪੈਣਾ ਆ, ਪਰ ਇਹਨਾਂ ਦੀ ਤਾਂ ਆਮਦਨ ਦੇ ਨਾਲੋਂ ਜਾਇਦਾਦ ਵੱਧ ਹੋਈ ਜਾ ਰਹੀ ਹੈ, ਹਨਾ?
ਹੂੰ ਜੀ ਜੀ ਜੀ
ਤੇ ਹੁਣ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਸਹੀ ਕੀਤਾ ਹੈ ਫੈਸਲਾ।
ਦੇਖੋ, ਗੱਲ ਇਹ ਹੈ ਕਿ ਵਿਜੀਲੈਂਸ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਆਪਣਾ, ਚਾਹੇ ਉਹ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ ਤੇ ਚਾਹੇ ਜਿੱਦਾਂ ਮਰਜ਼ੀ ਕਰ ਰਹੀ ਹੈ।
ਜੀ। ਬਿਲਕੁਲ।
ਕੀ ਗੱਲ ਵੀ ਭ੍ਰਿਸ਼ਟ ਜਿਹੜੇ ਬੰਦੇ ਹੈਗੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਨਹੀਂ?
ਤੁਸੀਂ ਭ੍ਰਿਸ਼ਟ ਬੰਦੇ ਨੂੰ ਬਚਾਉਣ ਦੇ ਵਾਸਤੇ ਸਾਰੇ ਜਾਣੇ ਇਕੱਠੇ ਹੋ ਜਾਂਦੇ ਹੋ, ਤੇ ਉਸ ਵੇਲੇ ਵੀ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਲਾਓ ਤਾਂ ਧਰਨਾ ਡੀਸੀ ਦਫ਼ਤਰ ਦੇ ਬਾਹਰ ਕਿ ਅਸੀਂ ਅੱਜ ਤੋਂ ਸੌਹਾਂ ਖਾਂਦੇ ਕਿ ਅਸੀਂ ਕੋਈ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਅਸੀਂ ਨਹੀਂ ਵਾਧੂ ਕੰਮ ਪੈਸੇ ਲਵਾਂਗੇ।
ਬਿਲਕੁਲ
ਹੁਣ ਦੇਖੋ, ਜਦੋਂ ਉਹ ਵੀਹ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ ਕਿ ਉਹ ਕਹਿੰਦਾ ਸੀ ਕਿ ਲੈ ਵੀ ਤੁਹਾਡੇ ਵਾਸਤੇ ਕੁਝ ਵੀ ਨਹੀਂ ਵੀਹ ਹਜ਼ਾਰ, ਵੀਹ ਹਜ਼ਾਰ ਜਿਸ ਬੰਦੇ ਨੇ ਕਿਸੇ ਕੋਲੋਂ ਮੰਗ ਕੇ ਜਾਂ ਫੜ ਤੋੜ ਕੇ ਲਿਆਉਣੇ ਹੋਣ, ਉਹਨੂੰ ਪੁੱਛੋ ਵੀਹ ਹਜ਼ਾਰ ਕਿੰਨਾ ਹੁੰਦਾ। ਸੋ ਇਸ ਕਰਕੇ ਇਹਨਾਂ ਵਾਸਤੇ ਨਹੀਂ ਹੈਗਾ ਵੀਹ ਹਜ਼ਾਰ, ਕਿਉਂਕਿ ਇਹ ਤਾਂ ਅਰਬਾਂ ਦੀ ਪ੍ਰਾਪਰਟੀ ਦੇ ਮਾਲਕ ਆ, ਇਹਨਾਂ ਨੂੰ ਵੀਹ ਹਜ਼ਾਰ ਕਿੱਥੋਂ ਆਉਣਾ? ਨਾਲੇ ਜਿਹੜੀਆਂ ਤਨਖਾਹਾਂ ਇਹਨਾਂ ਦੀ ਉਹ ਤਾਂ ਜਮ੍ਹਾਂ ਹੀ ਰਹਿੰਦੀਆਂ, ਇਹ ਉੱਪਰੋਂ ਇਧਰੋਂ ਉਧਰੋਂ ਮੇਜ਼ ਦੇ ਥੱਲਿਓਂ ਕਰ ਕਰਾ ਕੇ ਆਪਣਾ ਟੱਬਰ ਪਾਲੀ ਜਾਂਦੇ, ਇਹਨਾਂ ਨੂੰ ਵੀਹ ਹਜ਼ਾਰ ਦੀ ਕੀ ਵੈਲਿਊ ਪਤਾ?
ਬਿਲਕੁਲ, ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਤਾਂ ਜ਼ਰੂਰ ਬਣਦੀ ਹੈ। ਹੁਣ ਇੱਕ ਹੋਰ ਨਵਾਂ ਫੈਸਲਾ ਲੈਣ ਦੀ ਤਿਆਰੀ ਦੇ ਵਿੱਚ ਪੰਜਾਬ ਸਰਕਾਰ ਹੈ ਪੰਚਾਇਤਾਂ ਨੂੰ ਲੈ ਕੇ। ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਜਾਂਦੀਆਂ ਨੇ, ਫਿਰ ਪੰਜਾਬ ਸਰਕਾਰ ਦੇ ਵੱਲੋਂ ਯੂ ਟਰਨ ਲਿਆ ਜਾਂਦਾ ਹੈ ਅਤੇ ਫਿਰ ਕਿਉਂਕਿ ਹਾਈ ਕੋਰਟ ਦੇ ਵੱਲੋਂ ਫਟਕਾਰ ਜਿਹੜੀ ਹੈ ਉਹ ਲਗਾਈ ਜਾਂਦੀ ਹੈ ਅਤੇ ਫਿਰ ਯੂ ਟਰਨ ਲਿਆ ਜਾਂਦਾ ਹੈ ਤੇ ਇਹ ਫੈਸਲਾ ਵਾਪਸ ਲੈ ਲਿਆ ਜਾਂਦਾ ਹੈ। ਹੁਣ ਪੰਚਾਇਤਾਂ ਨੂੰ ਲੈ ਕੇ ਇੱਕ ਹੋਰ ਨਵਾਂ ਫੈਸਲਾ ਲੈਣ ਤੇ ਸਰਕਾਰ ਵਿਚਾਰ ਕਰ ਰਹੀ ਹੈ। ਕੀ ਹੈ ਨਵਾਂ ਫੈਸਲਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਗੱਲ ਕਰੀਏ ਪੰਚਾਇਤਾਂ ਦੀ, ਪੰਚਾਇਤਾਂ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਭੰਗ ਕੀਤੀਆਂ ਫਿਰ ਬਹਾਲ ਹੋ ਗਈਆਂ। ਸਰਕਾਰ ਨੇ ਉਹਦੇ ਵਿੱਚ ਵੀ ਇੱਕ ਘੁੰਡੀ ਰੱਖੀ ਹੈ ਕਿ ਉਹ ਜਿਹੜੇ ਉਹਦੇ ਫੰਡ ਨੇ, ਉਹ ਫੰਡ ਹਲੇ ਰਿਲੀਜ਼ ਨਹੀਂ ਹੋਣਗੇ।
ਜੀ, ਠੀਕ ਹੈ।
ਉਹਦੇ ਉੱਪਰ ਹਲੇ ਉਹਨਾਂ ਨੇ ਰੋਕ, ਹਲੇ ਡੰਡਾ ਜਿਹੜਾ ਉਹ ਲਾਈ ਰੱਖਿਆ, ਇੱਕ ਹੋਰ ਘੁੰਡੀ ਜਿਹੜੀ ਉਹ ਫਸਾ ਕੇ ਰੱਖੀ ਹੋਈ ਹੈ। ਹੁਣ ਦੂਸਰੀ ਗੱਲ ਕਰਦੇ ਕਿ ਪੰਚਾਇਤਾਂ ਦਾ ਨਵਾਂ ਫੈਸਲਾ ਕੀ ਹੈ। ਪੰਜਾਬ ਦੇ ਵਿੱਚ ਜੇਕਰ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਆ ਤਾਂ ਉਹਨਾਂ ਦੇ ਵਿੱਚੋਂ ਇੱਕ ਹਜ਼ਾਰ ਤੋਂ ਵਧੇਰੇ ਪੰਚਾਇਤਾਂ ਜਿਹੜੀਆਂ ਉਹ ਮਰਜ ਕਰਨ ਦਾ ਸਰਕਾਰ ਜਿਹੜੀ ਫੈਸਲਾ ਕਰੀ ਬੈਠੀ ਹੈ। ਉਹ ਇੱਕ ਹਜ਼ਾਰ ਪੰਚਾਇਤਾਂ ਕਿਹੜੀਆਂ ਨੇ? ਉਹ ਉਹ ਪੰਚਾਇਤਾਂ ਨੇ ਕਿ ਜਿਨ੍ਹਾਂ ਦੀਆਂ ਵੋਟਾਂ ਬੜੀਆਂ ਘੱਟ ਨੇ, ਜਿਨ੍ਹਾਂ ਦੇ ਕੋਈ ਦੋ ਤਿੰਨ ਸੌ ਚਾਰ ਸੌ ਵੋਟ ਆ, ਪੰਜ ਸੌ ਵੋਟ ਆ।
ਘੱਟ ਨੇ,
ਇਹ ਮੇਰੀ ਅੱਜ ਮਾਨਯੋਗ ਪੰਚਾਇਤ ਮੰਤਰੀ ਜੀ ਦੇ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਦੱਸਿਆ ਕਿ ਇਹ ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਇਹ ਇਸ ਕਰਕੇ ਬਣਾਈਆਂ ਗਈਆਂ ਸੀ ਕਿ ਗ੍ਰਾਂਟਾਂ ਲਈਆਂ ਜਾਣ, ਸਰਕਾਰੀ ਫੰਡ ਜਿਹੜੇ ਉਹ ਵਰਤੇ ਜਾਣ, ਕਿਸੇ ਥਾਂ ਵਰਤੋਂ ਵੀ ਹੋਈ ਹੈ, ਕਿਸੇ ਥਾਂ ਦੁਰਵਰਤੋਂ ਵੀ ਹੋਈ ਹੈ।
ਦੁਰਵਰਤੋਂ ਵੀ ਹੋਈ ਹੈ।
ਸੋ ਉਹ ਕਹਿੰਦੇ ਕਿ ਪੰਜ ਪੰਜ ਸੌ ਵੋਟਾਂ ਦੇ ਉੱਪਰ ਪੰਚਾਇਤ ਬਣੀ ਹੈ, ਸੋ ਉਹਨੂੰ ਮਰਜ ਕੀਤਾ ਜਾਵੇ। ਇਹਦੇ ਬਾਰੇ ਉਹ ਕਾਨੂੰਨੀ ਰਾਏ ਵੀ ਲੈਣ, ਕਿਤੇ ਇਹ ਨਾ ਹੋਵੇ ਕਿ ਉਹ ਮਰਜ ਕਰ ਦੇਣ ਹਜ਼ਾਰ ਪੰਚਾਇਤਾਂ ਤੇ ਹਜ਼ਾਰ ਜਿਹੜੇ ਪੰਚ ਸਰਪੰਚ ਆ ਉਹ ਇਕੱਠੇ ਹੋ ਕੇ ਮੁੜ ਕੇ ਹਾਈ ਕੋਰਟ ਦੇ ਵਿੱਚ ਬੈਠੇ ਹੋਣ, ਇਹਨਾਂ ਨੂੰ ਫੇਰ ਯੂ ਟਰਨ ਲੈਣਾ ਪੈ ਜਾਵੇ। ਸੋ ਸਾਰੀ ਕਾਨੂੰਨੀ ਪ੍ਰਕਿਰਿਆ ਜਾਣਨ ਤੋਂ ਬਾਅਦ ਹੀ ਇਹ ਕੋਈ ਫੈਸਲਾ ਲੈਣ ਔਰ ਆਪਣੇ ਅਧਿਕਾਰੀਆਂ ਤੋਂ ਵੀ ਪਹਿਲਾਂ ਸਲਾਹ ਮਸ਼ਵਰਾ ਕਰ ਲੈਣ, ਕਿਉਂਕਿ ਹੁਣ ਕਿਸੇ ਅਧਿਕਾਰੀ ਨੇ ਤੱਤੀ ਥਾਂ ਤੇ ਪੈਰ ਨਹੀਂ ਰੱਖਣਾ, ਕਿਉਂਕਿ ਪਹਿਲਾਂ ਹੀ ਇੱਕ ਡਾਇਰੈਕਟਰ ਸਾਹਿਬ ਤੇ ਸਕੱਤਰ ਸਾਹਿਬ ਉਹ ਜਿਹੜੇ ਆ ਉਹ ਇਹਨਾਂ ਨੇ ਸਸਪੈਂਡ ਕੀਤੇ ਹੋਏ ਆ। ਹੁਣ ਇਹ ਫੈਸਲਾ ਜਿਹੜਾ ਇਹ ਸੋਚ ਸਮਝ ਕੇ ਲੈਣਾ ਪਊਗਾ, ਕਿਉਂਕਿ ਇਹ ਇੱਕ ਹਜ਼ਾਰ ਤੋਂ ਵਧੇਰੇ ਪੰਚਾਇਤਾਂ ਦਾ ਮਾਮਲਾ।
ਬਿਲਕੁਲ।
ਸੋ ਜੇਕਰ ਅਸੀਂ ਗੱਲ ਕਰੀਏ ਹਜ਼ਾਰ ਤਾਂ ਸਿੱਧੇ ਸਰਪੰਚ ਹੋ ਜਾਣਗੇ, ਪੰਜ ਹਜ਼ਾਰ ਦੇ ਕਰੀਬ ਪੰਚਾਇਤ ਮੈਂਬਰ ਹੋ ਜਾਣਗੇ, ਔਰ ਇੰਨੀ ਵੱਡੀ ਜੇਕਰ ਪਟੀਸ਼ਨ ਸਾਈਨਾਂ ਦੇ ਨਾਲ ਕਿਤੇ ਹਾਈ ਕੋਰਟ ਦੇ ਵਿੱਚ ਜਾਊਗੀ ਤਾਂ ਹਾਈ ਕੋਰਟ ਵੀ ਸੋਚੂਗਾ। ਸੋ ਨਾਲ ਦੀ ਨਾਲ ਇੱਕ ਗੱਲ ਇਹ ਵੀ ਹੈ ਕਿ ਜੇਕਰ ਤੁਸੀਂ ਪੰਚਾਇਤਾਂ ਮਰਜ ਕਰ ਰਹੇ ਹੋ, ਜਿੱਥੇ ਬਹੁਤ ਵੱਡੀਆਂ ਪੰਚਾਇਤਾਂ ਨੇ, ਵੱਡੀਆਂ ਵੱਡੀਆਂ ਪੰਚਾਇਤਾਂ, ਉੱਥੇ ਪੰਚਾਇਤਾਂ ਨੂੰ ਦੋ ਵੀ ਤਾਂ ਕੀਤਾ ਜਾ ਸਕਦਾ, ਕਿਉਂਕਿ ਬਹੁਤੇ ਵੱਡੇ ਘਰ ਨੂੰ ਕਈ ਵਾਰ ਸੁਆਣੀ ਸਾਂਭ ਨਹੀਂ ਸਕਦੀ, ਉਹਨਾਂ ਦੇ ਘਰਾਂ ਦੇ ਵਿੱਚ ਜਾਲੇ ਲੱਗੇ ਰਹਿ ਜਾਂਦੇ।
ਹੂੰ ਜੀ, ਹੂੰ ਜੀ।
ਬਹੁਤ ਵੱਡੇ ਵੱਡੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਹੁੰਦੀਆਂ ਨੇ, ਉਹ ਸਾਰੀ ਡਿਵੈਲਪਮੈਂਟ ਨਹੀਂ ਕਰਵਾ ਸਕਦੀਆਂ ਪੰਜਾਂ ਸਾਲਾਂ ਦੇ ਵਿੱਚ, ਵੱਡੇ ਵੱਡੇ ਵਿਵਾਦ ਹੁੰਦੇ ਨੇ।
ਜੀ ਜੀ।
ਤੇ ਜੇਕਰ ਛੋਟੀਆਂ ਪੰਚਾਇਤਾਂ ਹੋਣਗੀਆਂ ਤਾਂ ਫਿਰ ਉਹ ਵੀ ਕੰਮ ਛੇਤੀ ਆਸਾਨ ਤਰੀਕੇ ਦੇ ਨਾਲ ਕਰ ਸਕਦੀਆਂ। ਸੋ ਠੀਕ ਗੱਲ ਆ ਕਿ ਜੇਕਰ ਤਾਂ ਬਹੁਤ ਛੋਟੀਆਂ ਪੰਚਾਇਤਾਂ, ਉਹਨਾਂ ਨੂੰ ਮਰਜ ਵੀ ਕਾਨੂੰਨੀ ਰਾਏ ਦੇ ਮੁਤਾਬਕ ਕੀਤਾ ਜਾ ਸਕਦਾ ਹੈ, ਤੇ ਜੇਕਰ ਬਹੁਤ ਵੱਡੀਆਂ ਪੰਚਾਇਤਾਂ ਹੈਗੀਆਂ, ਉਹਨਾਂ ਨੂੰ ਵੀ ਕਾਨੂੰਨੀ ਸਲਾਹ ਮਸ਼ਵਰੇ ਤੋਂ ਬਾਅਦ ਦੋ ਬਣਾਇਆ ਜਾ ਸਕਦਾ ਹੈ।
ਬਿਲਕੁਲ। ਹੂੰ ਅੱਛਾ, ਪਰ ਹੁਣ ਜਿੱਦਾਂ ਇਹ ਮਰਜ ਕਰ ਵੀ ਦਿੰਦੇ ਨੇ ਛੋਟੀਆਂ ਪੰਚਾਇਤਾਂ ਨੂੰ, ਤਾਂ ਫਿਰ ਇਹਦਾ ਸਰਕਾਰ ਨੂੰ ਕੀ ਫਾਇਦਾ ਹੋਊਗਾ ਜਾਂ ਲੋਕਾਂ ਨੂੰ ਕੀ ਫਾਇਦਾ ਹੋਊਗਾ ਜਾਂ ਨੁਕਸਾਨ ਕੀ ਹੋਊਗਾ?
ਦੇਖੋ, ਬਹੁਤ ਸਾਰੇ ਲੋਕਾਂ ਨੂੰ ਕਈ ਵਾਰ ਇਹ ਆਪਣੀ ਗ੍ਰਾਂਟ ਦਾ ਜਿਹੜਾ ਹੈ ਨਾ ਜੋ ਵਿਕਾਸ ਹੋਣਾ ਹੁੰਦਾ, ਉਹਦਾ ਹਿੱਸਾ ਨਹੀਂ ਮਿਲਦਾ।
ਹੂੰ
ਕਿ ਜਾਣੀ ਕਿ ਮੰਨ ਲਓ ਕਿ ਕਿਸੇ ਦੀਆਂ ਗਲੀਆਂ ਨਾਲੀਆਂ ਬਣਨੀਆਂ, ਕੋਈ ਛੱਪੜਾਂ ਦੀ ਗ੍ਰਾਂਟ ਆ ਗਈ, ਕੋਈ ਕਿਸੇ ਤਰ੍ਹਾਂ ਦੀ ਕੋਈ ਡਿਸਪੈਂਸਰੀ ਦੀ ਆ ਗਈ।
ਠੀਕ ਹੈ। ਹੂੰ
ਹੁਣ ਮੰਨ ਲਓ ਤਿੰਨ ਪਿੰਡ ਆ ਛੋਟੇ ਛੋਟੇ, ਕੋਈ ਤਿੰਨ ਤਿੰਨ ਸੌ ਚਾਰ ਚਾਰ ਸੌ ਵੋਟ ਵਾਲਾ, ਉਹ ਜੇਕਰ ਹਜ਼ਾਰ ਵੋਟ ਵਾਲੇ ਤਿੰਨਾਂ ਪਿੰਡਾਂ ਨੂੰ ਮਿਲਾ ਕੇ ਇੱਕ ਪਿੰਡ ਬਣਾ ਦਿੱਤਾ ਜਾਊਗਾ, ਉਸ ਪਿੰਡ ਨੂੰ ਇੱਕ ਬੱਝਵੀਂ ਗ੍ਰਾਂਟ ਮਿਲੂਗੀ, ਸਾਰੀ ਉਹ ਉਹਦੇ ਉੱਪਰ ਅੱਖ ਰੱਖੀ ਜਾਊਗੀ ਔਰ ਨਾਲ ਦੀ ਨਾਲ ਸਾਹਮਣੇ ਤੁਸੀਂ ਤਿੰਨਾਂ ਪਿੰਡਾਂ ਨੂੰ ਗ੍ਰਾਂਟ ਦੇਣੀ, ਸਾਹਮਣੇ ਇੱਕ ਪਿੰਡ ਨੂੰ ਗ੍ਰਾਂਟ ਦੇ ਦੇਣੀ, ਔਰ ਸਾਰੀ ਜਿਹੜੀ ਉਹਦੀ ਅੱਖ ਰੱਖੀ ਜਾਊਗੀ, ਸਰਕਾਰੀ ਤੌਰ ਤੇ ਮੋਨੀਟਰਿੰਗ ਹੋਊਗੀ, ਸਾਹਮਣੇ ਤਿੰਨਾਂ ਪਿੰਡਾਂ ਤੇ ਕਰਨੀ, ਸਾਹਮਣੇ ਇੱਕ ਪਿੰਡ ਤੇ ਕਰਨੀ।
ਹੂੰ ਹੂੰ ਠੀਕ ਹੈ।
ਇੱਕ ਸਰਕਾਰ ਦਾ ਵੀ ਕੰਮ ਸੁਖਾਲਾ, ਅਕਾਊਂਟ ਸਾਹਮਣੇ ਵੀ ਸੌਖੇ ਔਰ ਦੂਸਰਾ ਲੋਕ ਸਾਹਮਣੇ ਵੀ ਸੌਖੇ, ਚੰਗਾ ਤੇ ਕੰਮ ਹੋ ਜਾਣਾ, ਇਹਦੇ ਨਾਲ ਸੌਖਤਾ ਹੋਊਗੀ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ।
ਹੂੰ ਜੀ। ਹੂੰ ਨਹੀਂ ਤਾਂ ਹੁਣ ਜਿੱਦਾਂ ਹੁਣ ਛੋਟੀਆਂ ਪੰਚਾਇਤਾਂ ਨੇ, ਜਾਂ ਤੁਸੀਂ ਕਿਹਾ ਕਿ ਜਿਹੜੇ ਪਿੰਡ ਨੇ ਛੋਟੇ ਛੋਟੇ, ਉਹਨਾਂ ਦੀ ਵੱਖਰੀਆਂ ਵੱਖਰੀਆਂ ਪੰਚਾਇਤਾਂ ਹੁੰਦੀਆਂ, ਉਹਨਾਂ ਨੂੰ ਮਰਜ ਕਰ ਦਿੱਤਾ ਜਾਊਗਾ, ਤਾਂ ਕੀ ਉਹਨਾਂ ਨੂੰ ਗ੍ਰਾਂਟਾਂ ਨਹੀਂ ਸੀ ਮਿਲਦੀਆਂ ਜਾਂ ਫਿਰ ਪੂਰੇ ਤਰੀਕੇ ਦੇ ਨਾਲ ਡਿਵੈਲਪਮੈਂਟ ਨਹੀਂ ਸੀ ਹੁੰਦੀ ਪਿੰਡ ਦੀ?
ਮਿਲਦੀਆਂ ਸੀਗੀਆਂ ਗ੍ਰਾਂਟਾਂ, ਗ੍ਰਾਂਟਾਂ ਜ਼ਿਆਦਾ ਲੈਣ ਦੇ ਚੱਕਰ ਵਿੱਚ ਹੀ ਤਾਂ ਪੰਚਾਇਤਾਂ ਬਣਾਈਆਂ ਗਈਆਂ ਸੀਗੀਆਂ।
ਜੀ, ਠੀਕ ਹੈ।
ਆਪੋ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਦੇ ਲਈ ਤਾਂ ਉਹ ਪੰਚਾਇਤਾਂ ਬਣਾਈਆਂ ਗਈਆਂ ਸੀਗੀਆਂ ਕਿ ਫਲਾਣੇ ਥਾਂ ਜੀ ਪੰਚਾਇਤ ਬਣਦੀ ਨਹੀਂ ਹੈਗੀ, ਮੈਨੂੰ ਤੁਸੀਂ ਉਹ ਪੰਚਾਇਤ ਬਣਾ ਦਿਓ ਤਾਂ ਉੱਥੇ ਮੈਂ ਸਰਪੰਚ ਬਣ ਜਾਊਗਾ।
ਹੂੰ
ਇਹ ਵੱਖੋ ਵੱਖਰੇ ਤਰੀਕੇ ਨੇ ਇਹਨਾਂ ਲੀਡਰਾਂ ਦੇ ਗ੍ਰਾਂਟਾਂ ਖਾਣ ਦੇ।
ਠੀਕ ਹੈ।
ਜਿੰਨੀਆਂ ਜ਼ਿਆਦਾ ਪੰਚਾਇਤਾਂ ਹੋਣਗੀਆਂ, ਉਨੇ ਜ਼ਿਆਦਾ ਗ੍ਰਾਂਟਾਂ ਦੇ ਗੱਫੇ ਵੀ ਹੋਣਗੇ। ਹੁਣ ਵਾਧੂ ਗ੍ਰਾਂਟਾਂ ਜਾਣਗੀਆਂ, ਉਹ ਬਕਾਇਦਾ ਉਹਨਾਂ ਨੂੰ ਹਿਸਾਬ ਕਿਤਾਬ ਰੱਖਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ।
ਹੂੰ ਹੂੰ
ਇੱਥੇ ਤਾਂ ਸਾਡੇ ਇਦਾਂ ਦੇ ਹਿਸਾਬ ਦਾ ਵੀ ਕੰਧ ਤੇ ਲਿਖ ਕੇ ਮੁੱਕਰ ਜਾਂਦੇ ਉਹ।
ਹੂੰ
ਸੋ ਹੁਣ ਇਹ ਬਕਾਇਦਾ ਜੋ ਵੱਡੇ ਜਿਹੜੇ ਇੱਕ ਪਿੰਡ ਬਣਾਏ ਜਾਣਗੇ, ਛੋਟੀਆਂ ਛੋਟੀਆਂ ਪੰਚਾਇਤਾਂ ਨੂੰ ਤੋੜ ਕੇ ਉਹਨਾਂ ਸਾਰਿਆਂ ਨੂੰ ਇਕੱਠਿਆ ਕਰ ਦਿੱਤਾ ਜਾਊਗਾ, ਉਹਦੇ ਨਾਲ ਬੈਟਰਮੈਂਟ ਔਰ ਡਿਵੈਲਪਮੈਂਟ ਜਿਹੜੀ ਆ ਉਹ ਅੱਗੇ ਹੋਏਗੀ।
ਹੂੰ ਬਿਲਕੁਲ, ਤਾਂ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਫੈਸਲੇ ਨੂੰ ਕਦੋਂ ਤੱਕ ਅਮਲ ਦੇ ਵਿੱਚ ਲੈ ਕੇ ਆਉਂਦੀ ਹੈ।
ਜੀ।
ਤਾਂ ਹੁਣ ਪੰਜਾਬ ਦੇ ਵਿੱਚ ਜੋਗੀ ਜੀ ਵਿਧਾਨ ਸਭਾ ਪ੍ਰੀਸ਼ਦ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਦੇਖੋ, ਇਹ ਸਲਾਹਾਂ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਇੱਕ ਪ੍ਰੀਸ਼ਦ ਬਣਾ ਲਈ ਜਾਵੇ।
ਜੀ ਹੂੰ
ਇਹ ਇੱਕ ਵੱਡੀ ਚੋਰ ਮੋਹਰੀ ਆ।
ਠੀਕ ਹੈ, ਉਹ ਕਿਵੇਂ?
ਉਹ ਜਿਵੇਂ ਰਾਜ ਸਭਾ ਦੇ ਵਿੱਚ ਚੋਰ ਮੋਹਰੀ ਰੱਖੀ ਗਈ ਆ ਕਿ ਜਿਹੜਾ ਐਮਪੀ ਨਹੀਂ ਬਣਦਾ, ਜਿਹਨੂੰ ਲੋਕ ਨਕਾਰ ਦਿੰਦੇ ਆ, ਜਿਹਨੂੰ ਲੋਕ ਸਵੀਕਾਰ ਨਹੀਂ ਕਰਦੇ, ਜਿਹੜੇ ਲੋਕ ਵੋਟਾਂ 'ਚ ਨਹੀਂ ਜਿੱਤਦੇ, ਉਹਨਾਂ ਨੂੰ ਵਾਇਆ ਰਾਜ ਸਭਾ ਲਿਆ ਕੇ ਮੰਤਰੀ ਮੰਡਲ ਦੇ ਵਿੱਚ ਬਿਠਾ ਦਿਓ।
ਜੀ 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 ਹੂੰ ਠੀਕ ਹੈ।
ਬਹੁਤ ਸਾਰੇ ਤੁਸੀਂ ਐਸੇ ਲੋਕ ਦੇਖੋਗੇ ਕਿ ਜਿਹੜੇ ਵੋਟਾਂ ਦੇ ਵਿੱਚ ਹਾਰ ਜਾਂਦੇ ਆ, ਰਾਜ ਸਭਾ ਦੇ ਵਿੱਚੋਂ ਜੇਕਰ ਉੱਥੋਂ ਚੁਣੇ ਜਾਂਦੇ ਆ ਤੇ ਉਧਰ ਆਣ ਕੇ ਫਿਰ ਸਰਕਾਰ ਦੇ ਵਿੱਚ ਮੰਤਰੀ ਬਣ ਜਾਂਦੇ ਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਐਸੇ ਹੈਗੇ ਨੇ।
ਹੂੰ
ਡਾਕਟਰ ਮਨਮੋਹਨ ਸਿੰਘ ਵੀ ਰਾਜ ਸਭਾ ਦੇ ਮੈਂਬਰ ਰਹੇ ਆ, ਅਰੁਣ ਜੇਤਲੀ ਹੁਣੀ ਰਾਜ ਸਭਾ ਦੇ ਮੈਂਬਰ ਰਹੇ ਆ, ਜਸਵੰਤ ਸਿੰਘ ਬੀਜੇਪੀ ਦੇ ਰਾਜ ਸਭਾ ਦੇ ਮੈਂਬਰ ਰਹੇ ਆ, ਜਸਵੰਤ ਰਾਏ ਜਿਹੜੇ ਆ ਉਹ ਜਸਵੰਤ ਸਿਨਹਾ ਉਹ ਜਿਹੜੇ ਆ ਉਹ ਮੈਂਬਰ ਰਾਜ ਸਭਾ ਦੇ ਰਹੇ ਆ ਔਰ ਵਾਇਆ ਰਾਜ ਸਭਾ ਜਿਹੜਾ ਉਹ ਆਉਂਦੇ ਰਹੇ ਆ।
ਹੂੰ ਹੂੰ ਜੀ ਜੀ ਹੂੰ ਹੂੰ
ਹੁਣ ਗੱਲ ਕਰਦੇ ਪੰਜਾਬ ਵਿਧਾਨ ਸਭਾ ਦੀ ਪ੍ਰੀਸ਼ਦ ਬਣਾਉਣ ਦੀ।
ਪ੍ਰੀਸ਼ਦ ਬਣਾਉਣ ਦੀ।
ਹੁਣ ਇੱਥੇ ਇੱਕ ਕੰਡੀਸ਼ਨ ਇਹ ਵੀ ਹੈ ਕਿ ਇੱਕ ਤਿਹਾਈ ਬਹੁਮਤ ਚਾਹੀਦਾ ਤੇ ਉਹ ਇੱਕ ਤਿਹਾਈ ਜਿਹੜਾ ਉਹ ਅਸੀਂ ਉਨੀ ਗਿਣਤੀ ਲੈਣੀ ਆ ਕਿ ਇੰਨੇ ਮੈਂਬਰਾਂ ਦੀ ਵਿਧਾਨ ਪ੍ਰੀਸ਼ਦ ਜਿਹੜੀ ਆ ਉਹ ਬਣੂਗੀ ਔਰ ਘੱਟੋ ਘੱਟ ਚਾਲੀ ਮੈਂਬਰ ਚਾਹੀਦੇ ਆ।
ਹੂੰ ਹੂੰ ਬਣੂਗੀ। ਹੂੰ
ਸਾਡੇ ਤਾਂ ਇੱਕ ਸੌ ਸਤਾਰਾਂ, ਸਾਡੇ ਤਾਂ ਬਣਦੇ ਉਨਤਾਲੀ ਆ।
ਹੂੰ
ਪਹਿਲਾ ਟੈਕਨੀਕਲ ਜਿਹੜਾ ਸਟਾਪੇਜ ਇੱਥੇ ਲੱਗਦਾ। ਹੁਣ ਜਾਂ ਤਾਂ ਫਿਰ ਇਹ ਵਿਧਾਨ ਸਭਾ ਦੇ ਹਲਕੇ ਵਧਾਉਣ, ਵਿਧਾਨ ਸਭਾ ਦੇ ਹਲਕੇ ਇੱਕ ਸੌ ਵੀਹ ਕਰਨ, ਤਾਂ ਜਾ ਕੇ ਫਿਰ ਸਾਡੇ ਚਾਲੀ ਹੋਣ ਤੇ ਅਸੀਂ ਵਿਧਾਨ ਸਭਾ ਦੀ ਪ੍ਰੀਸ਼ਦ ਬਣਾਈਏ।
ਹੂੰ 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 ਬਿਲਕੁਲ।
ਜਿਹੜੇ ਲੋਕ ਇਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਜਾਣ ਤੋਂ ਰਹਿ ਗਏ, ਹੁਣ ਉਹਨਾਂ ਨੂੰ ਵਾਇਆ ਵਿਧਾਨ ਸਭਾ ਪ੍ਰੀਸ਼ਦ ਲਿਆ ਕੇ ਵਿਧਾਨ ਸਭਾ ਦੇ ਵਿੱਚ ਬਿਠਾਉਣਾ ਚਾਹੁੰਦੇ ਆ।
ਹੂੰ
ਪਰ ਇਸ ਤਰੀਕੇ ਦੇ ਨਾਲ ਸਰਕਾਰ ਨੂੰ ਇਹ ਵੀ ਤਾਂ ਦੇਖਣਾ ਪਏਗਾ ਕਿ ਲੋਕਾਂ ਦੇ ਉੱਪਰ ਬੋਝ ਕਿੰਨਾ ਪੈਣਾ, ਲੋਕਾਂ ਦਾ ਪੈਸਾ ਜਿਹੜਾ, ਟੈਕਸਾਂ ਦਾ ਪੈਸਾ ਜਿਹੜਾ ਉਹ ਉਹ ਕਿੱਥੇ ਜਾਊਗਾ?
ਜੀ ਕਿੱਥੇ ਜਾਊਗਾ, ਬਿਲਕੁਲ।
ਕੀ ਉਹ ਤੁਹਾਡੇ ਸਾਰੇ ਬੰਦਿਆਂ ਦੀ ਐਡਜਸਟਮੈਂਟ ਤੇ ਲੱਗੂਗਾ?
ਹੂੰ
ਤੁਹਾਡੇ ਬੰਦਿਆਂ ਨੂੰ ਸਿਰਫ ਤੇ ਸਿਰਫ ਇਸ ਚੱਕਰ ਦੇ ਵਿੱਚ ਕਿ ਹਾਂ ਹਾਂ ਇਹ ਜਿੱਤ ਨਹੀਂ ਸਕਿਆ, ਇਹਨੂੰ ਅਸੀਂ ਕਿਤੇ ਐਡਜਸਟ ਨਹੀਂ ਕਰ ਸਕੇ, ਹੁਣ ਤੁਸੀਂ ਵਾਇਆ ਵਿਧਾਨ ਸਭਾ ਪ੍ਰੀਸ਼ਦ ਤੁਸੀਂ ਇੱਥੇ ਲੈ ਕੇ ਆਉਂਗੇ।
ਹੂੰ
ਦੇਖੋ ਪਹਿਲਾਂ ਵੀ ਹੈਗੀਆਂ, ਜੇਕਰ ਆਪਾਂ ਗੱਲ ਕਰੀਏ ਸਾਡੀਆਂ ਭਾਰਤ ਦੀਆਂ ਛੇ ਸਟੇਟਾਂ ਦੇ ਵਿੱਚ ਪਹਿਲਾਂ ਵੀ ਵਿਧਾਨ ਸਭਾ ਪ੍ਰੀਸ਼ਦ ਹੈਗੀਆਂ, ਪਰ ਪੰਜਾਬ ਦੇ ਵਿੱਚ ਬਣਾਉਣ ਦੀ ਕੀ ਲੋੜ ਪਈ ਹੈ?
ਹੂੰ ਜੀ ਜੀ
ਹੁਣ ਪੰਜਾਬ ਨੂੰ ਕਿਉਂ ਦੁਬਾਰਾ ਫਿਰ ਇੱਕ ਵੱਡੇ ਖਰਚੇ ਵੱਲ ਧੱਕਿਆ ਜਾ ਰਿਹਾ? ਬਹੁਤ ਸਾਰੇ ਕਾਨੂੰਨੀ ਅੜਚਨਾਂ ਦੇ ਵਿੱਚ ਹੈਗੀਆਂ। ਹੁਣ ਸਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕੀ ਇਹ ਬੜੇ ਤੱਤ ਭਲੱਤੇ ਦੇ ਵਿੱਚ ਇਹ ਫੈਸਲਾ ਕਰਕੇ ਮੁੜ ਕੇ ਜਦੋਂ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਕੋਈ ਰਿਟ ਪੈ ਜਾਵੇ ਫਿਰ ਯੂ ਟਰਨ ਲੈਣ।
ਹੂੰ ਫੇਰ ਯੂ ਟਰਨ ਲੈਣ, ਬਿਲਕੁਲ।
ਹੁਣ ਬਕਾਇਦਾ ਸਾਰੇ ਸਲਾਹ ਮਸ਼ਵਰੇ ਦੇ ਨਾਲ ਹੀ ਪਹਿਲਾਂ ਇਹਨਾਂ ਨੂੰ ਜਿਹੜਾ ਵਿਧਾਨ ਸਭਾ ਦੇ ਹਲਕੇ ਵੀ ਵਧਾਉਣੇ ਪੈਣਗੇ, ਫਿਰ ਜਾ ਕੇ ਵਿਧਾਨ ਸਭਾ ਪ੍ਰੀਸ਼ਦ ਬਾਰੇ ਸੋਚਣਗੇ, ਪਰ ਉਹ ਹਾਲੇ ਦਿੱਲੀ ਦੂਰ ਆ।
ਜੀ ਬਿਲਕੁਲ, ਮਤਲਬ ਕਾਫੀ ਸਾਰੀ ਅੜਚਣਾ ਵਿੱਚ ਆ ਰਹੀਆਂ ਨੇ।
ਜੀ।
ਤਾਂ ਹੁਣ ਇੱਕ ਹੋਰ ਗਿੱਦੜਬਾਹਾ ਤੋਂ ਖਬਰ ਸਾਹਮਣੇ ਆਈ, ਗਿੱਦੜਬਾਹਾ ਦੇ ਵਿੱਚ ਬੀਡੀਪੀਓ ਦਾ ਵੱਡਾ ਘੁਟਾਲਾ ਸਾਹਮਣੇ ਆਇਆ ਹੈ।
ਦੇਖੋ ਹੈ ਨਾ, ਇੱਥੇ ਇਹ ਗੱਲ ਹੈ ਵੀ ਕਹਿੰਦੇ ਨੇ ਕਿ ਇੱਕ ਹੋਵੇ ਕਮਲਾ ਸਮਝਾਵੇ ਵਿਹੜਾ, ਵਿਹੜਾ ਹੋ ਜਾਏ ਕਮਲਾ ਸਮਝਾਵੇ ਕਿਹੜਾ।
ਜੀ ਸਮਝਾਵੇ ਕਿਹੜਾ।
ਇੱਥੇ ਸਾਡੇ ਸਾਰੇ ਹੀ ਲੋਕ ਕਮਲੇ ਹੋ ਗਏ ਆ।
ਪੈਸੇ ਦੀ ਦੌੜ ਦੇ ਪਿੱਛੇ ਲੱਗੇ ਹੋਏ ਕਿ ਪੈਸਾ ਪੈਸਾ ਕਰਦਾ ਬੰਦਾ ਰੱਬ ਨਾਲ ਠੱਗੀਆਂ ਮਾਰੇ, ਮਰਲੇ ਮਰਲੇ ਖਾਤਰ ਲੜਦਾ ਸਾਕ ਭੁਲਾ ਗਿਆ ਸਾਰੇ।
ਬਿਲਕੁਲ। ਜੀ।
ਇਹ ਜਿਹੜੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੜਕਾਂ ਤੇ ਰੋੜੀ ਕੁੱਟ ਕੇ ਆਪਣੀ ਦਿਹਾੜੀ ਪਾਉਂਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਪੈਸੇ ਦੀ ਕੀਮਤ ਕਿੰਨੀ ਹੈ।
ਬਿਲਕੁਲ।
ਇਹ ਉਹਨਾਂ ਦੀ ਜੇਬ ਦੇ ਵਿੱਚ ਵੀ ਹੱਥ ਪਾਉਂਦੇ ਨੇ।
ਜੀ।
ਜਿਹੜਾ ਗਿੱਦੜਬਾਹੇ ਦੇ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ, ਉਹਦੇ ਵਿੱਚ ਬੀਡੀਪੀਓ ਸਾਹਿਬ ਨੇ ਕਮਾਲ ਕਰਤੀ।
ਹੂੰ।
ਇੰਨੀ ਮਹਿੰਗਾਈ ਤਾਂ ਤੁਸੀਂ ਪੁੱਛੋ ਨਾ ਕਿ ਇਹਨਾਂ ਨੇ ਇੱਟ ਵੀ ਖਰੇ ਅਮਰੀਕਾ ਚੋਂ ਲਿਆਂਦੀ, ਸੀਮਟ ਦਾ ਬੋਰਾ ਵੀ ਖਰੇ ਇਹਨਾਂ ਨੇ ਅਮਰੀਕਾ ਚੋਂ ਲਿਆਂਦਾ, ਤੇ ਇਹਨਾਂ ਨੇ ਦਿਹਾੜੀਆਂ ਵੀ ਇਹਨਾਂ ਦੇ ਸਾਲ ਦੇ ਦਿਨ ਵੀ ਜਿਹੜੇ ਗਿਆਰਾਂ ਸੌ ਬਣਦੇ ਆ।
<laughs> ਜੀ। ਜੀ। ਠੀਕ ਹੈ।
ਇਸ ਬੀਡੀਓ ਸਾਹਿਬ ਨੇ ਚਾਰ ਸੌ ਰੁਪਏ ਦੀ ਇੱਕ ਇੱਟ ਦਾ ਖਰਚਾ ਪਾਇਆ।
ਠੀਕ ਹੈ, ਚਾਰ ਸੌ ਦੀ ਇੱਕ ਇੱਟ।
ਚਾਰ ਸੌ ਰੁਪਈਆ ਇੱਕ ਇੱਟ, ਤੇ ਸੀਮਟ ਦੀ ਬੋਰੀ ਇਹਨੇ ਪੈਂਤੀ ਸੌ ਰੁਪਏ ਦੀ ਲਾਤੀ, ਜਿਹੜੀ ਕਿ ਆਮ ਬਾਜ਼ਾਰ ਦੇ ਵਿੱਚ ਤੁਸੀਂ ਲੈਣ ਚਲੇ ਜਾਓ ਹੱਦ ਮਹਿੰਗੀ ਵੀ ਹੋ ਗਈ ਹੋਊਗੀ, ਸਾਢੇ ਚਾਰ ਸੌ ਪੰਜ ਸੌ ਨੂੰ ਹੋ ਗਈ ਹੋਊਗੀ, ਹਨਾ।
ਠੀਕ ਹੈ। ਅੱਛਾ। ਹੂੰ। ਜੀ ਬਿਲਕੁਲ।
ਤੇ ਇਸ ਬੰਦੇ ਨੇ ਪੈਂਤੀ ਸੌ ਰੁਪਏ ਦੀ ਬੋਰੀ, ਔਰ ਐਡਾ ਵੱਡਾ ਘੁਟਾਲਾ।
ਪੈਂਤੀ ਸੌ ਦੀ ਇੱਕ ਬੋਰੀ। ਹੂੰ।
ਔਰ ਉਹ ਇੱਥੇ ਬਸ ਨਹੀਂ, ਜਿਹੜੇ ਇੱਕ ਸਕਿਲਡ ਵਰਕਰ ਲਏ ਜਾਂਦੇ ਆ ਉਹ ਤਿੰਨ ਸੌ ਪੈਂਹਠ ਦਿਨ ਜੇਕਰ ਕੰਮ ਕਰਦੇ ਸਾਲ ਦੇ ਵਿੱਚ, ਇਸ ਬੰਦੇ ਨੇ ਗਿਆਰਾਂ ਸੌ ਦਿਹਾੜੀਆਂ ਪਾਈਆਂ।
ਜੀ। ਹੂੰ। ਅੱਛਾ।
ਕਿ ਤਿੰਨ ਸੌ ਪੈਂਹਠ ਦਿਨਾਂ ਦੀ ਜਗ੍ਹਾ ਗਿਆਰਾਂ ਸੌ ਬੰਦਿਆਂ ਦੀਆਂ ਦਿਹਾੜੀਆਂ ਪਾ ਗਿਆ।
ਗਿਆਰਾਂ ਸੌ।
ਤਿੰਨ ਸੌ ਪੈਂਹਠ ਵਾਲੇ ਨੂੰ ਤਾਂ ਪੈਸੇ ਪਤਾ ਨਹੀਂ ਮਿਲੇ ਕਿ ਨਹੀਂ ਮਿਲੇ, ਪਰ ਇਹਦੀ ਜੇਬ ਦੇ ਵਿੱਚ ਗਿਆਰਾਂ ਸੌ ਬੰਦਿਆਂ ਦੀਆਂ ਦਿਹਾੜੀਆਂ ਪੈ ਗਈਆਂ।
ਬਿਲਕੁਲ।
ਹੁਣ ਐਡਾ ਵੱਡਾ ਘੁਟਾਲਾ ਜਿਹੜਾ, ਹੁਣ ਸਮਝ ਨਹੀਂ ਆਉਂਦੀ ਕਿ ਸਰਕਾਰ ਜਿਹੜੀ ਆ ਬਿੱਲ ਪਾਸ ਕਰਦੀ ਆ, ਗ੍ਰਾਂਟਾਂ ਭੇਜਦੀ ਆ, ਉਹ ਅੰਨੀ ਬੋਲੀ ਗੂੰਗੀ ਕਾਣੀ ਕਿਉਂ ਬੈਠੀ ਹੈ?
ਹੂੰ। ਬਿਲਕੁਲ ਬਿਲਕੁਲ।
ਕੀ ਉੱਪਰ ਤੱਕ ਹਿੱਸਾ ਜਾਂਦਾ?
ਜੀ।
ਤਾਂ ਨਹੀਂ ਇਸ ਬੀਡੀਪੀਓ ਨੂੰ ਪੁੱਛਿਆ ਕਿ ਭਾਈ ਤੂੰ ਕਿਹੜੀ ਸੋਨੇ ਦੀ ਇੱਟ ਲਾਤੀ ਗਲੀਆਂ ਦੇ ਵਿੱਚ, ਤੂੰ ਦੱਸ ਸਾਨੂੰ ਸੀਮਟ ਕਿਹੜਾ ਤੂੰ ਲਿਆਂਦਾ ਐਡਾ ਅਮਰੀਕਾ ਦੇ ਵਿੱਚੋਂ ਵਾਈਟ ਸੀਮਟ ਲਾਤਾ।
ਤਾਂ ਬਿਲਕੁਲ। ਜੀ। ਹੂੰ। ਜੀ।
ਹੁਣ ਇਹ ਜਿਹੜੀਆਂ ਚੋਰ ਮੋਹਰੀਆਂ ਰੱਖੀਆਂ ਗਈਆਂ ਇੱਥੇ, ਹਰ ਮਹਿਕਮੇ ਦੇ ਵਿੱਚ ਲੋਕ ਚੋਰ ਬੈਠੇ ਆ, ਹਰ ਮਹਿਕਮੇ ਦੇ ਵਿੱਚ ਲੋਕ ਜਿਹੜੇ ਹੈਗੇ ਲੁੱਟਣ ਨੂੰ ਫਿਰਦੇ ਆ, ਹਰ ਮਹਿਕਮੇ ਦੇ ਵਿੱਚ ਇੱਥੇ ਕਹਿੰਦੇ ਕਿ ਜਿਹੜਾ ਵੀ ਆ ਜਾਵੇ ਅਸੀਂ ਉਹਦੀ ਛਿੱਲ ਲਾ ਦਈਏ, ਉਹ ਅਸੀਂ ਜਾਣਾ ਕਿੱਥੇ ਆ, ਸਾਨੂੰ ਰਹਿਣ ਦਿਓ, ਸਾਨੂੰ ਬਖਸ਼ ਦਿਓ।
ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ।
ਹੁਣ ਤਾਂ ਇੰਨੀ ਚਮੜੀ ਲੋਕਾਂ ਦੀ ਲਾ ਲਈ ਇਹਨਾਂ ਨੇ, ਹੁਣ ਲੋਕਾਂ ਦੇ ਸਿਰਫ ਹੱਡ ਹੀ ਦਿਸਦੇ ਆ, ਚਮੜੀ ਹੈ ਨਹੀਂ, ਇਹਨਾਂ ਭ੍ਰਿਸ਼ਟ ਲੋਕਾਂ ਨੇ ਖਾ ਲਈ ਆ। ਇਦਾਂ ਦੇ ਬੰਦਿਆਂ ਨੂੰ ਸਜ਼ਾ ਕੋਈ ਨਹੀਂ ਮਿਲਦੀ। ਇਹ ਇੱਥੇ ਸਾਡੇ ਭਾਰਤ ਦਾ ਇੱਕ ਐਸਾ ਇੱਕ ਵਿਧਾਨ ਬਣਿਆ ਹੋਇਆ ਹੈ ਕਿ ਇੱਥੇ ਰਿਸ਼ਵਤ ਦੇ ਮਾਮਲੇ ਦੇ ਵਿੱਚ ਫਸਿਆ ਆਦਮੀ ਰਿਸ਼ਵਤ ਦੇ ਕੇ ਛੁੱਟ ਜਾਂਦਾ, ਤੇ ਇੱਥੇ ਤਾਂ ਹੀ ਤਾਂ ਲੋਕ ਡਰਦੇ ਨਹੀਂ।
ਹੂੰ। ਹੂੰ। ਹੂੰ।
ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਫੇਰ ਕੀ ਹੋਇਆ ਜੇਕਰ ਚਾਰ ਪੰਜ ਦਿਨ ਰੌਲਾ ਰੂਲਾ ਪਊਗਾ, ਕੋਈ ਗੱਲ ਨਹੀਂ, ਬਾਅਦ ਵਿੱਚ ਇੱਥੇ ਕੌਣ ਪੁੱਛਦਾ, ਸਾਂਝੀ ਮਾਂ ਨੂੰ ਕਿਹੜਾ ਪਿੱਟਦਾ।
ਹੂੰ।
ਪਰ ਇਦਾਂ ਦੇ ਬੰਦੇ ਨੂੰ ਜਦ ਤੱਕ ਸਖਤ ਤੇ ਮਿਸਾਲੀ ਸਜ਼ਾਵਾਂ ਨਹੀਂ ਮਿਲਦੀਆਂ ਤਦ ਤੱਕ ਇਹ ਕੰਮ ਓਡੋ ਗੇੜੀ ਚੱਲਣਾ, ਇਹ ਹਟਣਾ ਨਹੀਂ, ਇਹ ਘਟਣਾ ਨਹੀਂ, ਇਹਦੇ ਵਿੱਚ ਘੱਟੋ ਘੱਟ ਬਦਲਾਅ ਆਉਂਦਾ ਦਿਖਾਈ ਨਹੀਂ ਦਿੰਦਾ।
ਹੂੰ। ਬਿਲਕੁਲ ਨਹੀਂ ਹਟਣਾ। ਹੁਣ ਕੀ ਕਾਰਵਾਈ ਹੋਈ ਹੈ ਬੀਡੀਪੀਓ ਸਾਹਿਬ ਤੇ?
ਦੇਖੋ ਬੀਡੀਪੀਓ ਸਾਹਿਬ ਤੇ ਹਲੇ ਤਾਂ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ, ਹਲੇ ਤਾਂ ਬੀਡੀਪੀਓ ਸਾਹਿਬ ਤੇ ਹਲੇ ਤਾਂ ਕਾਰਵਾਈ ਹੋਣੀ ਹੈ, ਹੁਣ ਹਲੇ ਤਾਂ ਜਾਂਚ ਹੋਊਗੀ, ਹਲੇ ਜਾਂਚ ਪੜਤਾਲ ਕਦੋਂ ਹੁੰਦੀ, ਕਦੋਂ ਮਾਮਲਾ ਇਹ ਲੈ ਕੇ ਆਉਂਦੇ ਆ।
ਅੱਛਾ। ਹੋਣੀ ਹੈ, ਜਾਂਚ ਹੋ ਰਹੀ ਹੈ। ਹੂੰ।
ਹਾਂ, ਮਾਨਯੋਗ ਡੀਸੀ ਸਾਹਿਬ ਨੇ ਕਹਿਤਾ ਜਿਹੜੀ ਬੀਬਾ ਜੀ ਉੱਥੇ ਡਿਪਟੀ ਕਮਿਸ਼ਨਰ ਲੱਗੇ ਹੋਏ, ਉਹਨਾਂ ਨੇ ਕਹਿਤਾ ਕਿ ਹਾਂ, ਅਸੀਂ ਇਹਦੀ ਜਾਂਚ ਕਰਾਂਗੇ, ਜਿਹੜਾ ਦੋਸ਼ੀ ਪਾਇਆ ਉਹਦੇ ਬਕਾਇਦਾ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਹੂੰ ਹੂੰ
ਪਰ ਇੰਨੇ ਇੱਥੇ ਘੁਟਾਲੇ ਹੋਏ, ਇੱਥੇ ਹਰਸ਼ਦ ਮਹਿਤਾ ਕਿੱਥੇ ਗਿਆ, ਇੱਥੇ ਵਿਜੇ ਮਾਲਿਆ ਕਿੱਥੇ ਗਿਆ, ਇੱਥੇ ਨੀਰਵ ਮੋਦੀ ਕਿੱਥੇ ਗਿਆ?
ਜੀ ਬਿਲਕੁਲ, ਬਿਲਕੁਲ, ਕਿੱਥੇ ਗਿਆ, ਬਿਲਕੁਲ, ਹੂੰ
ਇੱਥੇ ਵੱਡੇ ਵੱਡੇ ਲੋਕ ਪੈਸੇ ਲੈ ਕੇ ਸਾਡੇ ਦੇਸ਼ ਨੂੰ ਲੁੱਟ-ਪੁੱਟ ਕੇ ਬਾਹਰ ਐਸ਼ਾਂ ਕਰਦੇ ਫਿਰਦੇ ਆ, ਔਰ ਇੱਧਰ ਜੇ ਕਿਸੇ ਨੇ ਵਿਚਾਰੇ ਨੇ ਕਿਤੇ ਕੋਆਪਰੇਟਿਵ ਸੁਸਾਇਟੀ ਦਾ ਦਸ ਵੀਹ ਹਜ਼ਾਰ ਦਾ ਕਰਜ਼ਾ ਦੇਣਾ, ਉਹ ਫਾਹੇ ਲੈਣ ਨੂੰ ਫਿਰਦਾ।
ਹੂੰ ਹੂੰ ਬਿਲਕੁਲ। ਤਾਂ ਇਹਨਾਂ ਨੇ ਖਰਚਾ ਜਿੱਦਾਂ ਪਾਇਆ, ਤੁਸੀਂ ਦੱਸਿਆ ਕਿ ਚਾਰ ਸੌ ਦੀ ਇੱਕ ਇੱਟ ਦਾ ਖਰਚਾ ਪਾਇਆ ਤੇ ਪੈਂਤੀ ਸੌ ਦੀ ਇੱਕ ਬੋਰੀ ਪਾਈ, ਤਾਂ ਲਾਈਕ ਇਹਨਾਂ ਨੂੰ ਖੁਦ ਨੂੰ ਨਹੀਂ ਹੋਇਆ ਕਿ ਮੈਂ ਕੀ ਕਰ ਰਿਹਾ ਆ ਜਾਂ ਕਿਸੇ ਨੂੰ ਪਤਾ ਲੱਗ ਜਾਊਗਾ?
ਦੇਖੋ, ਇਸੇ ਗੱਲ ਦਾ ਤਾਂ ਰੋਣਾ, ਇਸੇ ਗੱਲ ਦਾ ਤਾਂ ਰੋਣਾ।
ਜੀ,
ਮੰਨ ਲਓ ਬੀਡੀਪੀਓ ਸਾਹਿਬ ਹੀ ਹੋਲੀ ਸੋਲੀ ਇੰਚਾਰਜ ਆ ਬਲਾਕ ਦੇ, ਤੇ ਪਰ ਉਹਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਜਿਹੜੇ ਬਿੱਲ ਤੂੰ ਦੇ ਰਿਹਾ, ਇਹ ਕਿਤੇ ਨਾ ਕਿਤੇ ਤਾਂ ਜਾ ਕੇ ਪਾਸ ਹੋਣੇ ਆ, ਇਹ ਕਿਤੇ ਨਾ ਕਿਤੇ ਤਾਂ ਜਾ ਕੇ ਨਿਕਲਣਗੇ।
ਜੀ, ਜੀ, ਹੂੰ
ਪਰ ਉਹਨੂੰ ਇੰਜ ਲੱਗਦਾ ਕਿ ਜਿਵੇਂ ਸਾਰੇ ਹੇਠਾਂ ਤੋਂ ਲੈ ਕੇ ਉੱਪਰ ਤੱਕ ਮਿਲੇ ਹੋਏ ਆ, ਮਿਲੀ ਭੁਗਤ ਤੋਂ ਬਿਨਾਂ ਇੱਕ ਇੱਟ ਜਿਹੜੀ ਆ ਉਹ ਚਾਰ ਸੌ ਰੁਪਏ 'ਚ ਵਿਕ ਨਹੀਂ ਸਕਦੀ।
ਹੂੰ ਬਿਲਕੁਲ, ਹੂੰ ਨਹੀਂ, ਬਿਲਕੁਲ ਨਹੀਂ ਵਿਕ ਸਕਦੀ, ਕਿਉਂਕਿ ਚਾਰ ਸੌ ਦੀ ਇੱਟ ਸੁਣ ਕੇ ਤਾਂ ਹਰ ਕੋਈ ਸਾਡੇ ਵਰਗਾ ਉਹ ਹੋ ਰਿਹਾ ਹੈ ਹੈਰਾਨ, ਤਾਂ ਜਿਨ੍ਹਾਂ ਨੇ ਜਾਂਚ ਕਰਨੀ, ਜਦੋਂ ਇਹ ਸਾਰਾ ਕੁਝ ਬਿੱਲ ਪਾਸ ਹੋਣੇ ਆ ਤਾਂ ਉਹ ਕੀ ਸੋਚੂਗੇ ਹਨਾ ਕਿ ਚਾਰ ਸੌ ਦੀ ਇੱਟ ਦਾ ਤੂੰ ਕੀਤਾ ਕੀ ਹੈ ਜਾਂ ਕਿੱਥੇ ਲੱਗੀ ਸਾਨੂੰ ਵੀ ਦਿਖਾ ਹਨਾ।
ਜੀ ਬਿਲਕੁਲ ਜੀ, ਉਹ ਸੋਨੇ ਦੀ ਇੱਟ ਪਤਾ ਨਹੀਂ ਇਹਨੇ ਕਿੱਥੇ ਲਾਈ ਹੋਊਗੀ।
ਕਿੱਥੇ ਲਾਈ ਹੋਏਗੀ।
ਖੈਰ, ਇਹ ਜਿਹੜੀਆਂ ਗਲੀਆਂ ਨਾਲੀਆਂ ਬਣੀਆਂ ਹੋਣਗੀਆਂ ਉੱਥੇ ਤਾਂ ਪਤਾ ਨਹੀਂ, ਪਰ ਇੰਨੀ ਗੱਲ ਜ਼ਰੂਰ ਆ, ਇਦਾਂ ਦੇ ਬੰਦਿਆਂ ਦੇ ਵੀ ਘਰ ਦੇ ਉੱਪਰ ਜੇਕਰ ਛਾਪੇਮਾਰੀ ਕੀਤੀ ਜਾਵੇ, ਸੋਨੇ ਦੀਆਂ ਇੱਟਾਂ ਇਹਨਾਂ ਦੇ ਘਰ ਦੇ ਵਿੱਚ ਵੀ ਲੱਗੀਆਂ ਹੋ ਸਕਦੀਆਂ।
ਜੀ। ਹੂੰ ਬਿਲਕੁਲ, ਮੈਨੂੰ ਲੱਗਦਾ ਕਿ ਹੁਣ ਹੋਣੀ ਵੀ ਚਾਹੀਦੀ ਹੈ, ਹੁਣ ਛਾਪੇਮਾਰੀ ਜ਼ਰੂਰ ਹੋਣੀ ਚਾਹੀਦੀ ਹੈ।
ਜੀ
ਤੇ ਮੈਨੂੰ ਲੱਗਦਾ ਹੈ ਕਿ ਇਸ ਤਰੀਕੇ ਦੇ ਜਿਹੜੇ ਲੋਕ ਨੇ ਜਿਹੜੇ ਕਿ ਭ੍ਰਿਸ਼ਟਾਚਾਰ ਕਰਦੇ ਨੇ ਜਾਂ ਭ੍ਰਿਸ਼ਟ ਹੁੰਦੇ ਨੇ ਖੁਦ, ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਜੋਗੀ ਜੀ, ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਮੁੱਦੇ ਜਿਹੜੇ ਨੇ ਉਹ ਵਿਚਾਰੇ ਨੇ, ਬਹੁਤ ਸਾਰੇ ਮੁੱਦਿਆਂ ਤੇ ਵਿਚਾਰ ਚਰਚਾ ਅਸੀਂ ਕੀਤੀ ਹੈ।
ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ। ਤਾਂ ਪ੍ਰੋਗਰਾਮ ਸਰਗੋਸ਼ੀਆਂ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਕੁਝ ਖਾਸ ਮੁੱਦੇ ਲੈ ਕੇ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਤੁਸੀਂ ਜੁੜੇ ਰਹੋ Live Punjabi Tv ਦੇ ਨਾਲ।